ਤੇ ਫੋਨ ਕਰੀ ਜਾਂਦੇ ਆ। ਭਰਾ ਕਹਿੰਦੇ ਆ ਕਿ ਸਾਡਾ ਚਿੱਤ ਨਹੀਂ ਲੱਗਦਾ ਉੱਥੇ, ਪਿੰਡ ਦਾ ਮੇਲਾ ਆ ਅਰਸ਼, ਭਰਾ ਕਹਿੰਦੇ ਚਿੱਤ ਨਹੀਂ ਲੱਗਦਾ।
ਲਾ ਤਾੜੀਆਂ ਮਾਰ ਦਿਓ ਜ਼ੋਰਦਾਰ ਸੁੱਖੇ ਢੇਹੇ ਦਾ ਟਰੈਕਟਰ ਵਧਦਾ ਮੰਜ਼ਲ ਦੇ ਲਈ। ਲਾ ਧੂੰਆਂ ਪਤਾ ਲੱਗਦਾ ਹੈ ਅੱਜ ਪੂਰੇ ਜ਼ਿਲ੍ਹਾ ਜਲੰਧਰ ਵਾਲੇ, ਹੁਸ਼ਿਆਰਪੁਰ ਵਾਲੇ ਕੋਠਿਆਂ ਤੇ ਚੜ੍ਹ ਚੜ੍ਹ ਦੇਖਦੇ ਹੋਣਗੇ ਵੀ 5-7 ਮਿੰਟ ਬਾਅਦ ਪੰਡੋਰੀ ਪੰਘੂੜੇ ਦੇ ਵਿੱਚ ਇੱਕ ਉਬਾਲਾ ਜਿਹਾ ਉੱਠਦਾ ਧੂੰਏਂ ਦਾ, ਤੇ ਜਿਹਦੇ ਵਿੱਚ ਗੋਪੀ ਬਲੀਨੇ ਹੋਣੀਂ ਵੀ ਐਡ ਆ ਤੇ ਸੋਨੂ ਫੱਤੋਵਾਲੀਆ ਵੀ ਐਡ ਆ।
ਓ ਢਾਹੇ ਵਾਲਾ, ਢਾਹੇ ਵਾਲਾ, ਢਾਹੇ ਵਾਲਾ ਓ ਦੁਨੀਆ ਪਿਆਰ ਕਰਦੀ ਆ, ਦੁਨੀਆ ਪਿਆਰ ਕਰਦੀ ਆ।
ਦੇ ਲਈ।
ਲਾਗੇ ਛਾਗੇ ਦੇ ਪਿੰਡਾਂ ਵਿੱਚ ਕਈ ਦਿਨ ਮੱਛਰ ਨਹੀਂ ਲੱਭਣਾ, ਕਈ ਦਿਨ ਮੱਛਰ ਨਹੀਂ ਲੱਭਣਾ। ਓ ਢਾਹੇ ਵਾਲਾ, ਢਾਹੇ ਵਾਲਾ ਬੱਲੇ ਬੱਲੇ ਕਰਾਈ ਜਾਂਦਾ, ਤਵੀਆਂ ਪਾ ਕੇ ਟਰੈਕਟਰ ਨੂੰ ਭਜਾਈ ਜਾਂਦਾ। ਵੇਖ ਓ ਰੰਗੀਲਿਆ, ਮਾਲਵਾ ਟੀਵੀ ਵਾਲਾ ਕਲਿੱਪ ਕੱਟੀ ਜਾਂਦਾ, ਓ ਕਲਿੱਪ ਕੱਟੀ ਜਾਂਦਾ।
ਹਾਂਜੀ, ਇੱਧਰ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਹੋਣਾਂ ਦਾ, ਦੀਪਾ ਸਮਰਾ ਜੀ ਪੁੱਜੇ ਹੋਏ ਆ, ਸੋਨੂ ਥਿਆੜਾ ਜੀ ਹੋਣਾਂ ਦਾ, ਨਾਲ ਸੇਮ ਪੰਡੋਰੀ ਸਾਡਾ ਭਰਾ ਜ਼ਿੰਦਗੀ ਦਾ ਮਾਣ ਪੁੱਜਿਆ, ਜਿਨ੍ਹਾਂ ਦਾ ਆਹ ਟਰੈਕਟਰ ਚੱਲ ਰਿਹਾ ਸੁੱਖੇ ਢੇਹੇ ਦਾ, ਜਿਨ੍ਹਾਂ ਦਾ ਇਹਨਾਂ ਭਰਾਵਾਂ ਦੇ ਸਹਿਯੋਗ ਵੱਡੇ ਰਹਿੰਦੇ ਆ। ਲਓ ਸਾਹਮਣੇ ਕਹਿੰਦੇ ਵੀਰ ਆਪਣੀ ਮੰਜ਼ਿਲ ਵੱਲ ਵਧਦਾ ਹੋਇਆ, ਲਾਖੇ ਦਾ ਟਰੈਕਟਰ ਹੈ, ਇਸ ਵੇਲੇ ਢੇਹੇ ਵਾਲਾ ਬੱਲੇ ਬੱਲੇ ਕਰਾਉਂਦਾ ਹੈ। ਆਓ ਕੌਣ ਅੱਜ ਬੁਲਟ ਲੈ ਕੇ ਜਾਂਦਾ, ਗੱਲਾਂ ਸਮੇਂ ਦੀਆਂ ਹੋਣੀਆਂ ਨੇ। ਲਓ ਮੁੰਡਾ ਕਹਿੰਦੇ ਆਪਣੀ ਮੰਜ਼ਿਲ ਵੱਲ ਵਧਦਾ ਹੋਇਆ ਇਸ ਵੇਲੇ। ਆਓ SUKHA DHEHA ਇਸ ਵੇਲੇ ਟਰੈਕਟਰ ਲੈ ਕੇ ਆਪਣੀ ਮੰਜ਼ਿਲ ਵੱਲ ਵਧਦਾ ਹੋਇਆ। ਆਹ ਜ਼ਿੰਮੇਵਾਰੀ ਵੱਡੀ ਹੈ, ਇੱਧਰ ਸਤਿਕਾਰ ਕੀਤਾ ਬੋਲਦਾ ਭਰਾਵਾਂ ਦਾ। ਅੱਜ ਕਹਿੰਦੇ ਜ਼ਿੰਮੇਵਾਰੀਆਂ ਵੱਡੀਆਂ ਹੈ। ਲਓ ਸਾਹਮਣੇ ਕਹਿੰਦੇ ਢੇਹੇ ਵਾਲੇ ਦਾ ਟਰੈਕਟਰ ਬੱਲੇ ਬੱਲੇ ਕਰਾ ਰਿਹਾ ਹੈ।
ਆਓ ਦੂਜਾ, ਦੂਜਾ ਗੇੜਾ, ਬੱਲੇ, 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 ਦੁਨੀਆ ਸਵਾਦ ਲੈਂਦੀ ਆ, ਓ ਦੁਨੀਆ ਸਵਾਦ ਲੈਂਦੀ ਆ, ਦੁਨੀਆ ਬਹਿੰਦੀ ਆ, ਓ ਦੁਨੀਆ ਸਵਾਦ ਲੈਂਦੀ ਆ, ਓ ਦੁਨੀਆ ਸਵਾਦ ਲੈਂਦੀ ਆ। ਬੱਲੇ, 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 ਓ ਢਾਹੇ ਵਾਲੇ ਦਾ ਬੰਬੂ ਕਾਟ ਚੱਲੇ, ਓ ਢਾਹੇ ਵਾਲੇ ਦਾ ਬੰਬੂ ਕਾਟ ਚੱਲੇ।
ਆ ਚੱਲਿਆ ਬੰਬੂ ਕਾਟ, ਕਹਿੰਦੇ ਕਿਹਨੇ ਜਿੱਤਣਾ, ਕਿਹਨੇ ਹਾਰਨਾ। ਲਓ ਇੱਧਰ ਕਿਰਾਇਤ ਮਹਿਕਮੇ ਵਾਲੇ ਵੀ ਆਪਣਾ ਟਰੈਕਟਰ ਲੈ ਕੇ ਆਏ ਆ। ਗੱਲਾਂ ਸਮੇਂ ਦੀਆਂ ਬਾਈ, ਅਗਲੀ ਜ਼ਿੰਮੇਵਾਰੀ ਤੁਹਾਡੀ ਹੈ, ਨਾਲੇ ਇੱਕ ਦੀ ਮਿਣਤੀ ਕਰਾ ਲਿਓ ਮੇਰੇ ਭਰਾ, ਲੇਟ ਆ ਬਹੁਤ ਜ਼ਿਆਦੇ। ਇਹਨਾਂ ਤੋਂ ਬਾਅਦ ਅਗਲਾ ਟਰੈਕਟਰ ਬਲਦੇਵ, ਸੌਰੀ, ਸ਼੍ਰੀ ਚਮਕੌਰ ਸਾਹਿਬ ਵਾਲਿਆਂ ਦਾ ਬਿੰਦਾ ਦਿਓਲ ਜੀ ਤਿਆਰੀ ਰੱਖੋ, ਬਲਦੇਵ ਮਾਜਰੀ ਜੀ 911 ਵਾਲੇ ਤਿਆਰੀ ਰੱਖੋ। ਧੰਨ ਧੰਨ ਬਾਬਾ ਬਸਾਉਣ ਜੀ ਰੁੜਕਾ ਖੁਰਦ ਵਾਲੇ ਮੈਸੀ ਜੀ ਵਾਲੇ ਭਰਾ ਨੂੰ ਬੇਨਤੀ ਆ, ਸਾਡੇ ਲੱਕੀ ਬਾਈ ਨੂੰ ਲਿਆਓ ਟਰੈਕਟਰ ਵਿੱਚ। HMT ਗੁਰੂ ਹਰਿਆਣੇ ਵਾਲਿਆਂ ਦਾ 65 ਬਾਈ ਟਰੈਕਟਰ ਵਿੱਚ ਆ।
ਲੈ ਵੀ ਉਸਤਾਦ, ਸਾਰੇ ਹੀ, ਸਾਰੇ ਹੀ ਆ ਗਏ ਆ। ਚਮਕੌਰ ਸਾਹਿਬ ਵਾਲਿਆ, ਲੋਕੀ ਵੀ ਤੈਨੂੰ ਪਿਆਰ ਕਰਦੇ ਆ, ਲੋਕੀ ਤੈਨੂੰ ਪਿਆਰ ਕਰਦੇ ਆ। ਦੂਜਾ ਤੇ ਆਖਰੀ ਗੇੜਾ, ਦੂਜਾ ਤੇ ਆਖਰੀ ਗੇੜਾ। ਏ ਆ, ਏ ਆ, ਏ ਆ, ਏ ਆ,
ਬਹੁਤ ਵੱਡਾ ਧੰਨਵਾਦ, ਸਾਡਾ ਢੇਹ ਵਾਲੇ ਸੁੱਖੇ ਦਾ ਟਰੈਕਟਰ ਚੱਲ ਕੇ ਗਿਆ ਹੈ ਬਈ।
ਬਾਈ ਸਮਾਂ ਵੱਡੇ ਭਾਜੀ ਇਹੀ ਆ। ਨਹੀਂ, ਉਹ ਤੁਹਾਡੇ ਕੋਲ ਹੀ ਆ।
ਬਹੁਤ ਬਹੁਤ ਧੰਨਵਾਦ। ਆਹ ਟਰੈਕਟਰ ਜਿਹੜਾ ਚੱਲ ਕੇ ਗਿਆ, 3 ਮਿੰਟ 4 ਸੈਕਿੰਡ ਤੇ 41 ਪੁਆਇੰਟ। ਤਾੜੀਆਂ ਮਾਰ ਦਿਓ ਜ਼ੋਰਦਾਰ। 3:04:41, ਤਿੰਨ ਪੂਰੇ ਪਹਿਲਾਂ ਦੇ ਨਾਲ ਕਹਿੰਦੇ 1 ਪੁਆਇੰਟ ਰਿਹਾ ਜਿਹੜਾ ਪਹਿਲਾ ਟਰੈਕਟਰ ਚੱਲ ਕੇ ਗਿਆ।